ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਐਚਐਫ ਵੈੜ ਗੱਭਣ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਲਖਵੀਰ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ ਆਪਣਾ?
9872372412।
98723 ਠੀਕ ਹੈ, ਆਪਣਾ ਮੋਗਾ ਬਰਨਾਲਾ ਨੈਸ਼ਨਲ ਹਾਈਵੇ ਦੇ ਉੱਪਰ।
72412। ਉੱਪਰ ਹੀ ਹੈ ਜਮਾ, ਹਾਂ।
ਠੀਕ ਹੈ, ਜਿਹੜੀ ਆਪਾਂ ਵੱਛੀ ਦੇਖੀ ਨੇ ਬਾਈ ਜੀ, ਕਿਹੜਾ ਸੂਆ ਸੂਰੀ ਆ?
ਦੂਜਾ ਸੂਆ ਸੂਰੀ ਹੈ ਜੀ।
ਦੰਦੋ ਕਿਵੇਂ ਆ?
ਦੰਦੋ ਇਹ ਜਵਾਨੀ ਆ।
ਠੀਕ ਹੈ, ਜਵਾਨ ਜੈਨੂਅਨ ਦੂਜਾ ਸੂਆ।
ਹਾਂਜੀ ਹਾਂ।
ਪਹਿਲੇ ਸੂਏ ਕੀ ਰਿਕਾਰਡ ਰਿਹਾ ਹੈਗਾ?
ਪਹਿਲੇ ਸੂਏ ਦਾ ਤਾਂ 32 ਕਿਲੋ ਦਾ ਜੀ।
32 ਕਿਲੋ ਦਾ।
ਹਾਂ, ਡੈਨਮਾਰਕ 40 116 ਦੀ ਆਪ ਆ, ਸਨੋਮੈਨ ਦਾ ਗਾਹਾਂ ਲੱਗਿਆ।
ਠੀਕ ਹੈ, ਸਨੋਮੈਨ ਤੋਂ ਅੱਗੇ ਗੱਭਣਾ।
ਹਾਂ।
ਅੱਜ ਨੈਟ ਦਿਨ ਕਿੰਨੇ ਕੁ ਲੈ ਜੂਗੀ ਸੂਣ ਦੇ ਵਿੱਚ?
ਅੱਜ ਇਹਦੇ 5 ਤਰੀਕ ਨੂੰ ਦਿਨ ਪੂਰਾ ਜੀ, 5 ਮਾਰਚ।
ਠੀਕ ਹੈ, 5 ਤਰੀਕ ਨੂੰ, ਅੱਜ ਲਗਭਗ 8-9 ਦਿਨ ਅਜੇ ਬਾਕੀ ਪਏ ਆ।
8-9 ਦਿਨ ਪਏ ਆ, ਹਾਂ।
ਠੀਕ ਹੈ, ਇਸ ਵਾਰ ਆਪਾਂ ਨੂੰ ਕੀ ਅੰਦਾਜ਼ਾ, ਬਾਡੀ ਗੇਨ ਵਗੈਰਾ ਵੀ ਚੰਗਾ ਗੇਨ ਕਰ ਲਏ ਨੇ ਹਨਾ?
ਐਤਕੀ 40 ਦੇ ਨੇੜੇ ਜਾਊਗੀ।
ਠੀਕ ਹੈ, ਕਹਿਣ ਦਾ ਭਾਵ ਮੌਸਮ ਚਾਹੇ ਗਰਮੀ ਦਾ ਹੋਵੇ ਵੀ 35 ਪਲੱਸ ਵਾਲੀ ਬੈੜ ਹੈਗੀ ਆ।
ਹਾਂ, ਹੈਗੀ ਆ ਜੀ, ਹੈਗੀ ਆ, ਹਾਂ।
ਰੇਟ ਵਗੈਰਾ ਇਹਦਾ ਕੀ ਰੱਖਿਆ?
1,65,000।
ਗੁੰਜਾਇਸ਼ ਹੋ ਜਾਊਗੀ?
ਹਾਂ, ਮਾਨਤਾਨ ਹੋ।
ਤੋਰ ਦੇ ਬਾਹਰ ਨੂੰ। ਸੋ 1,65,000 ਰੁਪਿਆ ਕੀਮਤ ਆ ਬੈੜ ਦੀ।
ਫੁੱਲ ਵੱਡੀ ਹੈ ਜੀ।
ਦੂਜਾ ਸੂਆ ਬੈੜ ਸੂ ਰਹੀ ਆ, ਰਾਜੀ ਸਮੀ ਪਲੀ ਵੀ ਬਹੁਤ ਆ ਤੇ ਕੰਪੈਕਟ ਹਵਾਨਾ, ਨਾੜਾ ਵਗੈਰਾ ਨਾਲ ਚਾਰੇ ਪਾਸੇ ਗੁੰਦੀ ਪਈ ਆ ਤੇ ਡੈਨਮਾਰਕ ਦੇ 40 116 ਦੀ ਆਪ ਆ।
ਹਾਂਜੀ, ਸਨੋਮੈਨ ਦਾ ਗਾਹਾਂ ਲੱਗਿਆ।
ਸਨੋਮੈਨ ਦਾ ਅੱਗੇ ਲੱਗਿਆ ਵਾ ਸੀਮਨ ਤੇ।
ਬੂਥੀ ਬਾਕੀ
ਸੈਕਸਰ ਲੱਗਿਆ ਜਾਂ ਨਾਨ ਸੈਕਸਰ ਲੱਗਿਆ?
ਹੈ ਨਾ, ਦੂਜਾ ਨਾਨ ਸੈਕਸ਼ਨ।
ਸੈਕਸ ਨਾਨ ਸੈਕਸਰ ਲੱਗਿਆ ਵਾ। ਸੋ ਜਾਤ ਪਾਤ ਦੇਖੋ ਵੱਛੀ ਦੀ, ਕੱਦ ਕੁੱਦ ਬਹੁਤ ਆ ਤੇ ਬਾਕੀ ਮਿਲਕ ਵੇਨਸ ਵਗੈਰਾ ਦੇਖ ਸਕਦੇ ਹੋ, ਨਾੜਾ ਨੂੜਾ ਬਹੁਤ ਆ, ਬਿਲਕੁਲ ਕੰਪੈਕਟ ਹਵਾਨਾ, ਚੰਗੀ ਜਾਤ ਪਾਤ ਵਾਲੀ ਸੋਹਣੀ ਬਰੀਡ ਤਿਆਰ ਕਰੂਗੇ। ਅੱਗੇ ਹਵਾਨਾ ਵਗੈਰਾ ਦੇਖੋ। ਕਹਿਣ ਦਾ ਭਾਵ ਆਪਾਂ ਗੈਸ ਲਾਈਏ ਵੀ ਚੰਗੀ ਸੇਵਾ ਵਾਲਾ ਹੋਇਆ ਤਾਂ 40 ਕਿਲੋ ਦੁੱਧ ਲੈ ਸਕਦਾ।
40 ਤੋਂ ਬਾਹਰ ਕੱਢੂ ਵੀਰੇ।
ਠੀਕ ਹੈ, ਨੰਬਰ ਬੋਲਿਓ ਦੁਬਾਰੇ ਆਪਣਾ।
9872372412 ਜੀ।
ਠੀਕ ਹੈ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।